ਹਾਂਜੀ ਸਰ, ਮੇਰਾ ਨਾਮ ਪ੍ਰਮੋਦ ਕੁਮਾਰ ਹੈ ਤੇ ਮੇਰਾ ਪੋਤਰੇ ਦਾ ਅੱਜ ਮੌਤ ਹੋ ਗਿਆ। ਉਹ ਬਹੁਤ ਜ਼ਿਆਦਾ ਗਰੀਬ ਸੀ, ਲੋਕਡਾਊਨ ਤੇ ਉਧਰ ਕੰਮ ਨਹੀਂ ਮਿਲਣ ਡਿਆ ਸੀ, ਨਾ ਖਾਣ ਨੂੰ ਰਾਸ਼ਨ ਮਿਲਣ ਡਿਆ ਸੀ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਪ੍ਰਵਾਸੀਆਂ ਨੂੰ ਬਾਂਹ ਫੜੋ ਤੇ ਉਹਨਾਂ ਦੇ ਘਰ ਤੱਕ ਰਾਸ਼ਨ ਪਹੁੰਚਾਓ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਮੈਂ ਘਰ ਘਰ ਰਾਸ਼ਨ ਪਹੁੰਚਾਵਾਂਗਾ, ਉਹ ਹਲੇ ਤੱਕ ਕਿਸੇ ਦੇ ਘਰ ਪਹੁੰਚਿਆ ਹੀ ਨਹੀਂ।
ਮੈਂ ਰਣਜੀਤ ਕੁਮਾਰ ਬੋਲਦਾ ਜੀ। ਮੇਰੇ ਭਤੀਜੇ ਨੇ ਫਾਹਾ ਲਾ ਲਿਆ ਜੀ, ਮਜਬੂਰੀ ਚ ਆਣ ਕੇ, ਰਾਸ਼ਨ ਪਾਣੀ ਤੇ ਤੰਗੀ ਆ ਕਰਕੇ। ਕੰਮ ਕੁੰਮ ਵੀ ਲੋਕਡਾਊਨ ਕਰਕੇ ਕੰਮ ਬੰਦ ਹੋ ਗਿਆ ਜੀ। ਬੰਦੇ ਨੂੰ ਦਿਹਾੜੀ ਨਹੀਂ ਲੱਗਦਾ ਸੀ, ਖਾਣ ਪੀਣ ਚ ਦਿੱਕਤ ਹੁੰਦੀ ਹੈ। ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿ ਰਾਸ਼ਨ ਘਰ ਘਰ ਪਹੁੰਚਾਇਆ ਜਾਏਗਾ, ਰਾਸ਼ਨ ਮਿਲੀ ਨਹੀਂ ਉਹਨਾਂ ਨੂੰ। ਤੇ ਸਰਕਾਰ ਕੋਲੋਂ ਅਪੀਲ ਕਰਦਾ ਜੀ, ਪ੍ਰਵਾਸੀ ਮਜ਼ਦੂਰਾਂ ਦੀ ਹੈਲਪ ਕਰੋ ਤੇ ਨਾਲੇ ਮਦਦ ਕਰੋ ਜੀ, ਰਾਸ਼ਨ ਪਹੁੰਚਾਓ ਜੀ ਉਹਨਾਂ ਨੂੰ। ਅੱਜ ਜਿਹੜਾ ਕਦਮ ਉਹਨੇ ਚੁੱਕਿਆ ਵਾ, ਅਗਾਂਹ ਤੋਂ ਕੋਈ ਹੋਰ ਦੂਸਰਾ ਬੰਦਾ ਨਾ ਚੁੱਕੇ।
ਇਹ ਦੀਪਕ ਕੁਮਾਰ ਕਰੀਬ 7 ਮਹੀਨੇ ਪਹਿਲਾਂ ਆਪਣੇ ਮਾਸੜ ਕੋਲ, ਰਣਜੀਤ ਕੁਮਾਰ ਕੋਲ ਆਇਆ ਸੀ। ਉਹ ਇੱਥੇ ਲਾਕਡਾਊਨ ਦੌਰਾਨ ਇੱਥੇ ਫਸ ਗਿਆ, ਦਿਹਾੜੀ ਨੂੰ ਮਿਲਦੀ ਨਹੀਂ ਸੀ, ਕੋਈ ਵੀ ਕੰਮ ਦਾ ਕੋਲ ਕੋਈ ਨਹੀਂ ਸੀ ਤੇ ਵਾਪਸ ਜਾ ਨਹੀਂ ਸਕਦਾ। ਉਹਨੇ ਪਰੇਸ਼ਾਨੀ ਦੀ ਹਾਲਤ ਵਿੱਚ ਪਿਛਲੀ ਰਾਤ, ਬੀਤੀ ਰਾਤ ਉਹਨੇ ਫਾਹਾ ਲੈ ਕੇ ਆਪਣੀ ਆਤਮ ਹੱਤਿਆ ਕਰ ਲਈ ਤੇ ਕਾਰਵਾਈ ਕਰ ਰਹੇ 174 CrPC ਦੀ। ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿੱਦਾਂ ਦੇ ਹਾਲਾਤ ਹੋਣਗੇ, ਵੈਸੀ ਸੂਰਤ ਵੈਸੀ ਕਾਰਵਾਈ।